ਭਾਈ ਮਹਿੰਗਾ ਸਿੰਘ ਬੱਬਰ, ਭਾਈ ਰਾਮ ਸਿੰਘ ਯੂਪੀ, ਹੋਰ 11 ਗੁਰੂ ਕੇ ਸਿੱਖ 1 ਜੂਨ ਨੂੰ ਸ਼ਹੀਦੀ ਦਾ ਜਾਮ ਪੀ ਜਾਂਦੇ। 2 ਜੂਨ ਨੂੰ ਇਹਨਾਂ ਸਿੱਖਾਂ ਦਾ ਸੰਸਕਾਰ ਹੁੰਦਾ ਆ। 3 ਜੂਨ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ ਬੇਅੰਤ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਭਾਰਤੀ ਫੌਜ ਨੇ ਇਹਨਾਂ ਬੇਕਸੂਰ ਸਿੱਖਾਂ ਨੂੰ ਸ਼ਹੀਦ ਕੀਤਾ। 4 ਜੂਨ ਨੂੰ ਸਵੇਰੇ 4:40 ਤੇ ਗੋਲੀ ਚੱਲਣੀ ਆਰੰਭ ਹੋ ਜਾਂਦੀ ਹੈ। ਸਾਰਾ ਦਿਨ ਗੋਲੀ ਚੱਲਦੀ ਹੈ। ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਲੱਗਦੀਆਂ ਹੈ, ਗੁੰਬਦਾਂ ਤੇ ਗੋਲੀਆਂ ਲੱਗਦੀਆਂ ਹੈ, ਅਕਾਲ ਤਖਤ ਸਾਹਿਬ ਦੇ ਉੱਤੇ ਗੋਲੀ ਲੱਗਦੀ ਹੈ। 5 ਜੂਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਵੱਡਾ ਗੋਲਾ ਆ ਕੇ ਤੋਪ ਦਾ ਵੱਜਦਾ ਹੈ, ਜਿਹਦੇ ਨਾਲ ਅੱਧੀ ਇਮਾਰਤ ਢਹਿ ਢੇਰੀ ਹੋ ਜਾਂਦੀ ਹੈ। ਤੇ ਆਪ ਨੇ ਸਰਵਣ ਕੀਤਾ ਸੀ ਕਿ 5 ਜੂਨ ਨੂੰ ਜਨਰਲ ਸੁਬੇਗ ਸਿੰਘ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਹੁਣ ਦਰਬਾਰ ਸਾਹਿਬ ਦੇ ਅੰਦਰ ਫੌਜੀ ਬੂਟ ਲੈ ਕੇ ਅੰਦਰ ਵੜੇ ਹੋਏ ਨੇ, ਹੱਥਾਂ ਵਿੱਚ ਬੀੜੀਆਂ ਨੇ, ਸਤਿਗੁਰ ਜੀ ਦੀ ਪਾਵਨ ਪਵਿੱਤਰ ਮਰਿਆਦਾ ਦੀਆਂ ਧੱਜੀਆਂ ਉਡਾ ਰਹੇ ਨੇ। ਦਿਨ ਚੜ੍ਹਦਾ 6 ਜੂਨ ਦਾ। ਆਓ ਆਪਾਂ ਦੇਖੀਏ ਕਿ 6 ਜੂਨ ਨੂੰ ਫਿਰ ਕੀ ਬਣਦਾ ਹੈ, ਕਿਵੇਂ ਗੁਰੂ ਕੇ ਸਿੱਖ ਬਹਾਦਰੀਆਂ ਦੇ ਨਾਲ ਲੜ ਕੇ ਸ਼ਹੀਦੀ ਦਾ ਜਾਮ ਪੀਂਦੇ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਇੱਕ ਵਾਰ ਇੱਕ ਪੱਤਰਕਾਰ ਨੇ ਸਵਾਲ ਕੀਤਾ ਸੀਗਾ ਕਿ ਤੁਸੀਂ ਭਾਰਤੀ ਫੌਜ ਦਾ ਮੁਕਾਬਲਾ ਕਰ ਸਕਦੇ ਹੋ? ਉਹਨਾਂ ਕੋਲ ਤੋਪਾਂ ਨੇ, ਚੰਗੀਆਂ ਬੰਦੂਕਾਂ ਨੇ, ਵੱਡੀ ਗਿਣਤੀ ਹੈ ਫੌਜ ਦੀ, ਤੁਸੀਂ ਮੁਕਾਬਲਾ ਕਿੱਦਾਂ ਕਰੋਗੇ, ਤੁਹਾਡੇ ਕੋਲ ਕੀ ਹੈ? ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਉਹਨਾਂ ਨੇ ਆਖਿਆ ਸੀ, ਮੇਰੇ ਨਾਲ ਗੁਰੂ ਦਾ ਥਾਪੜਾ ਆ, ਮੈਨੂੰ ਗੁਰੂ ਤੇ ਭਰੋਸਾ ਹੈ। ਫੌਜ ਜੇ ਇੱਕ ਵਾਰ ਦਰਬਾਰ ਸਾਹਿਬ ਦੇ ਅੰਦਰ ਆਏਗੀ ਨਾ, ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਭਰੋਸਾ ਕਰਕੇ ਗੱਲ ਕਹਿ ਰਿਹਾ ਹਾਂ ਕਿ ਮੈਂ ਟਰੱਕ ਭਰ ਭਰ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਤੋਰਾਂਗਾ। ਏਡਾ ਜਜ਼ਬਾ ਸੀ, ਏਡੀ ਚੜ੍ਹਦੀ ਕਲਾ ਸੀ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਨਾਲ ਸ਼ਹੀਦ ਅਮਰੀਕ ਸਿੰਘ ਜੀ, ਹੋਰ ਗੁਰੂ ਕੇ ਸਿੱਖ, ਜਦੋਂ 5 ਤਰੀਕ ਰਾਤ ਨੂੰ ਪਤਾ ਲੱਗਦਾ ਕਿ ਜਨਰਲ ਸੁਬੇਗ ਸਿੰਘ ਹੋਣੀਂ ਸ਼ਹੀਦੀ ਦਾ ਜਾਮ ਪੀ ਜਾਂਦੇ ਆ, ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਉੱਤੇ ਗੋਲੀਆਂ ਚੱਲਦੀਆਂ ਆ, ਅਕਾਲ ਤਖਤ ਸਾਹਿਬ ਦੇ ਉੱਤੇ ਜਦੋਂ ਗੋਲਾ ਵੱਜਦਾ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਗਿਆਨੀ ਅਮਰੀਕ ਸਿੰਘ ਹੋਣੀਂ ਤੇ ਹੋਰ ਗੁਰੂ ਕੇ ਸਿੱਖ ਬੈਠ ਕੇ ਇੱਕ ਵਿਚਾਰ ਕਰਦੇ ਆ, ਕਹਿੰਦੇ ਸਿੰਘੋ, ਜੇ ਇਮਾਰਤ ਡਿੱਗ ਗਈ ਤੇ ਇਮਾਰਤ ਡਿੱਗਣ ਕਰਕੇ ਅਸੀਂ ਹੇਠਾਂ ਆ ਕੇ ਮਰ ਗਏ ਨਾ, ਇਹ ਫਿਰ ਮੌਤ ਹੋਏਗੀ, ਇਹ ਸ਼ਹੀਦੀ ਨਹੀਂ ਮੰਨੀ ਜਾਏਗੀ। ਸਾਡੇ ਮੱਥੇ ਤੇ ਇੱਕ ਕਲੰਕ ਲੱਗ ਜਾਣਾ ਕਿ ਡਰਦੇ ਮਾਰੇ ਅੰਦਰ ਹੀ ਵੜੇ ਰਹੇ, ਬਾਹਰ ਨਹੀਂ ਨਿਕਲ ਸਕੇ, ਬਹਾਦਰਾਂ ਦੀ ਤਰ੍ਹਾਂ, ਮਰਦਾਂ ਦੀ ਤਰ੍ਹਾਂ ਬਾਹਰ ਨਿਕਲ ਕੇ ਨਹੀਂ ਇਹ ਮਰੇ। ਕਿੰਨਾ ਚੰਗਾ ਹੋਵੇ, ਮਰਨਾ ਤਾਂ ਹੈ ਹੀ ਆਪਾਂ ਨੇ, ਕਿਉਂਕਿ ਅਸੀਂ ਪੜ੍ਹਿਆ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਦੋਂ ਆਪਾਂ ਮਰਨਾ ਹੀ ਹੈ, ਫਿਰ ਆਪਾਂ ਇਮਾਰਤ ਦੇ ਹੇਠਾਂ ਆ ਕੇ ਨਾ ਮਰੀਏ। ਜੰਗੇ ਮੈਦਾਨ 'ਚ ਉਤਰ ਕੇ ਹਕੂਮਤ ਦਾ ਵਿਰੋਧ ਕਰਕੇ, ਹਕੂਮਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ, ਹਕੂਮਤ ਦੇ ਸਾਹਮਣੇ ਹਿੱਕਾ ਡਾਹ ਕੇ ਆਪਾਂ ਸ਼ਹੀਦ ਹੋਈਏ। ਸਾਰੇ ਸਿੰਘਾਂ ਨੇ ਬਾਬਾ ਜੀ ਦੀ ਗੱਲ ਨੂੰ ਸੁਣਿਆ ਤੇ ਇੱਕ ਜੈਕਾਰਾ ਲਾ ਕੇ ਇਸ ਗੱਲ ਦੀ ਹਾਮੀ ਭਰ। 6 ਜੂਨ ਦਾ ਦਿਨ ਚੜ੍ਹਦਾ ਜੀ, ਸਵੇਰ ਹੁੰਦੀ ਆ, ਸਿੱਖਾਂ ਨੇ ਬਾਣੀ ਪੜ੍ਹੀ, ਅੰਮ੍ਰਿਤ ਵੇਲਾ ਸਾਂਭਿਆ। 9, 9:15 ਦਾ ਸਮਾਂ ਬਣਦਾ ਸਵੇਰ ਦਾ, ਕਈ ਇਤਿਹਾਸਕਾਰਾਂ ਨੇ ਲਿਖਿਆ ਆ। ਜਦੋਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਸ਼ਹੀਦ ਅਮਰੀਕ ਸਿੰਘ ਹੋਣੀਂ ਤੇ ਨਾਲ ਗੁਰੂ ਕੇ ਸਿੱਖਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸਤਿਗੁਰੂ ਜੀ, ਤੇਰੇ ਘਰ ਦੇ ਵਿੱਚ ਰਹਿ ਕੇ ਅਸੀਂ ਸ਼ਹੀਦੀ ਦਾ ਜਾਮ ਪੀਣ ਲੱਗੇ ਹਾਂ। ਸਾਨੂੰ ਆਪਣੀ ਮੌਤ ਦਾ, ਆਪਣੀ ਸ਼ਹੀਦੀ ਦਾ ਕੋਈ ਵੀ ਡਰ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਪਰ ਇੱਕ ਅਰਦਾਸ ਹੈ ਕਿ ਜੇ ਤੇਰੇ ਦਰ ਦੇ ਉੱਤੇ ਇੱਦਾਂ ਦੇ ਹਾਕਮ ਲੋਕ ਚੜ੍ਹ ਕੇ ਜਦੋਂ ਵੀ ਆਉਣਗੇ ਨਾ, ਤੇ ਮੇਰੇ ਵਰਗਿਆਂ ਨੂੰ ਵੀ ਇਹਨਾਂ ਹਾਕਮਾਂ ਦਾ ਵਿਰੋਧ ਕਰਨ ਵਾਸਤੇ ਖੜ੍ਹਾ ਕਰਦਾ ਰਹੀਂ। ਕੋਈ ਮੌਤ ਦਾ ਡਰ ਨਹੀਂ ਹੈ। ਗੁਰਦੁਆਰਿਆਂ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ, ਗੁਰਦੁਆਰਿਆਂ ਦੀ ਸੇਵਾ ਨੂੰ ਕਾਇਮ ਰੱਖਣ ਵਾਸਤੇ, ਗੁਰਦੁਆਰਿਆਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਰਦਾਸ ਕਰਦੇ ਆ ਕਿ ਮੈਨੂੰ ਬਾਰ-ਬਾਰ ਜਨਮ ਦਿਓ, ਮੈਂ ਬਾਰ-ਬਾਰ ਜਨਮ ਲਵਾਂ ਤੇ ਬਾਰ-ਬਾਰ ਜਨਮ ਲੈ ਕੇ ਜੋ ਤੇਰੇ ਘਰ ਦੇ ਵਿਰੋਧੀ ਨੇ, ਉਹਨਾਂ ਨਾਲ ਮੈਂ ਲੜ ਕੇ ਇਸੇ ਤਰ੍ਹਾਂ ਸ਼ਹੀਦੀ ਦਾ ਜਾਮ ਪੀਂਦਾ ਰਵਾਂ। ਇਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਦੀ ਅਖੀਰਲੀ ਅਰਦਾਸ ਹੈ। 9, 9:15 ਦਾ ਸਮਾਂ ਹੋਇਆ ਜੀ। ਸਾਹਮਣੇ ਇਤਿਹਾਸ ਸੀਗਾ ਜੀ ਉਹ ਚਮਕੌਰ ਦੀ ਗੜ੍ਹੀ ਦਾ। ਜੀ ਸਤਿਗੁਰ ਨੇ ਆਖਿਆ ਸੀਗਾ ਕਿ 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇੱਕ ਪਾਸੇ 10 ਲੱਖ, ਇੱਕ ਪਾਸੇ ਇਕੱਲੇ 40 ਸੀਗੇ। ਉਹ ਸਾਹਮਣੇ ਇਤਿਹਾਸ ਸੀਗਾ ਸਤਿਗੁਰ ਜੀ ਦਾ। ਹੁਣ ਇੱਕ ਪਾਸੇ ਭਾਰਤੀ ਹਕੂਮਤ, ਜਿਨ੍ਹਾਂ ਕੋਲ ਵੱਡੀਆਂ ਤੋਪਾਂ ਨੇ, ਚੰਗੇ ਹਥਿਆਰ ਨੇ, ਇੱਧਰ ਗਿਣਤੀ ਦੇ ਕੁਝ ਕੁ ਸਿੱਖ ਨੇ। ਬਹੁਤ ਵੱਡੀ ਗੱਲ ਹੈ, 2.5 ਘੰਟੇ ਦਾ ਤੁਸੀਂ ਇਹ ਮੋਰਚਾ ਕਹਿ ਕੇ ਕਿ 2.5 ਘੰਟੇ ਵਿੱਚ ਅਸੀਂ ਸਾਰਾ ਇਹ ਮੋਰਚਾ ਫਤਿਹ ਕਰ ਲਾਂਗੇ। ਅੱਜ ਛੇਵਾਂ ਦਿਨ ਚੱਲ ਪਿਆ ਸੀਗਾ, ਪਰ ਹੱਥ ਕੁਝ ਵੀ ਨਹੀਂ ਆਇਆ ਸੀ। ਹਕੂਮਤ ਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਆਪਸ ਵਿੱਚ ਟਾਕਰਾ ਹੋ ਜਾਂਦਾ ਹੈ। ਜਿੱਥੇ ਅੱਜ ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨਾ, ਉੱਥੇ ਸੰਤਾਂ ਨੇ ਆ ਕੇ ਮੋਰਚਾ ਸਾਂਭਿਆ। ਜਦੋਂ ਉੱਥੇ ਮੋਰਚਾ ਸਾਂਭਿਆ ਤੇ ਕਈਆਂ ਨੂੰ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੇ, ਸ਼ਹੀਦ ਅਮਰੀਕ ਸਿੰਘ ਹੋਣਾਂ ਨੇ ਕਈ ਭਾਰਤੀ ਫੌਜ ਦੇ ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹੁਣ ਉਧਰੋਂ ਵੀ ਗੋਲੀਆਂ ਚੱਲਦੀਆਂ ਸੀਗੀਆਂ। ਇੱਕ ਗੋਲੀ ਦਾ ਸ਼ਰਲਾ ਆ ਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਦੇ ਵੱਜਦਾ ਆ। ਇੱਕ ਵੱਜਿਆ, ਫਿਰ ਦੋ ਵੱਜੇ, ਪਰ ਕਈ ਗੋਲੀਆਂ ਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਦੀ ਛਾਤੀ ਨੂੰ ਵਿੰਨ੍ਹਿਆ, ਬੱਖੀ 'ਚ ਵੱਜੀਆਂ, ਲੱਤਾਂ ਤੇ ਵੱਜੀਆਂ। ਪਰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਨੇ ਆਪਣਾ ਢਾਸ ਲਾ ਕੇ, ਸਹਾਰਾ ਲਾ ਕੇ ਨਿਸ਼ਾਨ ਸਾਹਿਬ ਦੇ ਕੋਲ ਹੀ ਬੈਠੇ ਹੋਏ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਸ਼ਹੀਦ ਅਮਰੀਕ ਸਿੰਘ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਸੰਤ ਜੀ ਭਾਣਾ ਵਰਤਾ ਗਏ ਨੇ, ਭਾਣਾ ਵਰਤ ਗਿਆ ਆ। ਗੁਰੂ ਕਾ ਸਿੱਖ ਲੜਦਾ ਹੋਇਆ ਸ਼ਹੀਦੀ ਦਾ ਜਾਮ ਪੀ ਜਾਂਦਾ ਆ। ਥੋੜੇ ਕੁ ਸਮੇਂ ਬਾਅਦ ਸ਼ਹੀਦ ਅਮਰੀਕ ਸਿੰਘ ਹੋਣੀਂ ਵੀ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਇਹਨਾਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਅਸੀਂ ਰੋਜ਼ ਯਾਦ ਕਰਦੇ ਆ। ਰੋਜ਼ ਅਸੀਂ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਦੇ ਆ ਵਾਹਿਗੁਰੂ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ 6 ਜੂਨ 1984, ਸ਼ਹੀਦ ਅਮਰੀਕ ਸਿੰਘ, ਇਹਨਾਂ ਦੇ ਨਾਲ ਕਈ ਹੋਰ ਸਾਥੀ 6 ਜੂਨ 1984 ਨੂੰ ਸਵੇਰੇ 9, 9:30 ਦੇ ਵਿਚਕਾਰ ਦੇ ਸਮੇਂ ਵਿੱਚ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਇੱਥੇ ਵੱਸ ਨਹੀਂ ਹੋਈ ਫਿਰ। ਇਹ ਤੋਂ ਬਾਅਦ ਫੌਜ ਨੇ ਜੋ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਕਮਰੇ ਸੀ, ਉੱਥੇ ਬੇਕਸੂਰ ਲੋਕਾਂ ਨੂੰ ਬੰਦੀ ਬਣਾਇਆ ਹੋਇਆ ਸੀ, ਕਮਰਿਆਂ ਵਿੱਚ ਡੱਕਿਆ ਹੋਇਆ ਸੀ, ਬੰਦ ਕੀਤਾ ਹੋਇਆ ਸੀ। ਸੰਤਾਂ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਨੂੰ ਕਮਰਿਆਂ ਚੋਂ ਬਾਹਰ ਕੱਢਿਆ, ਨੌਜਵਾਨਾਂ ਨੂੰ ਗੋਲੀਆਂ ਨਾਲ ਭੁੰਨ ਕੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ। ਇਹ ਉਹ ਲੋਕ ਸੀਗੇ ਸੰਗਤ ਜੀ, ਜਿਹੜੇ ਸਿਰਫ ਤੇ ਸਿਰਫ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀਗੇ, ਹੋਰ ਦੂਜਾ ਕੋਈ ਵੀ ਕਿਸੇ ਚੀਜ਼ ਨਾਲ ਇਹਨਾਂ ਦਾ ਸੰਬੰਧ ਨਹੀਂ ਸੀਗਾ। 2-3 ਵਜੇ ਤੱਕ 6 ਜੂਨ ਨੂੰ ਪਤਾ ਨਹੀਂ ਜਿੰਨੇ ਵੀ ਸਿੱਖ ਇਹਨਾਂ ਨੂੰ ਮਿਲੇ, ਉਹਨਾਂ ਸਾਰੇ ਸਿੱਖਾਂ ਤੇ ਗੋਲੀਆਂ ਚਲਾ ਕੇ ਹਕੂਮਤ ਨੇ ਉਹਨਾਂ ਨੂੰ ਖਤਮ ਕਰ ਦਿੱਤਾ। ਇੱਕ ਜਦੋਂ ਇਹ ਵਰਕਾ ਪੜ੍ਹੀਦਾ ਨਾ ਇਤਿਹਾਸ ਦਾ, ਅੱਖਾਂ 'ਚ ਖੂਨ ਦੇ ਅੱਥਰੂ ਆ ਜਾਂਦੇ ਆ। ਤੇ ਇੱਕ ਮਾਂ ਜਿਹਦੇ ਗੋਲੀ ਵੱਜੀ ਹੁੰਦੀ ਹੈ, ਉਹ ਪਰਕਰਮਾ 'ਚ ਪਈ ਹੁੰਦੀ ਹੈ। ਉਹਦਾ ਪੁੱਤਰ 2 ਕੁ ਸਾਲ ਦਾ ਉਹਦੇ ਢਿੱਡ ਦੇ ਉੱਤੇ ਬੈਠਾ ਹੁੰਦਾ ਹੈ, ਨੀਚੇ ਉਤਰਦਾ ਆ ਤੇ ਫਰਸ਼ ਗਰਮ ਲੱਗਦਾ ਆ, ਭੁੱਖ ਦੇ ਨਾਲ ਵਿਲਕ ਰਿਹਾ ਆ। ਕੋਲੋਂ ਇੱਕ ਫੌਜੀ ਲੰਘਿਆ, ਉਹ ਐਡਾ ਦਰਿੰਦਾ ਸੀ ਨਾ ਜੀ ਫੌਜੀ, ਉਹਨੇ ਉਸ 2 ਸਾਲ ਦੇ ਬੱਚੇ ਨੂੰ ਲੱਤ ਤੋਂ ਪਕੜ ਕੇ ਕੰਧ ਦੇ ਨਾਲ ਉਹਦਾ ਸਿਰ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ। ਹੁਣ ਪੁੱਛਿਆ ਜਾਵੇ ਕਿ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਦਰਬਾਰ ਸਾਹਿਬ ਦਾ ਸਰੋਵਰ ਦਾ ਪਾਣੀ ਪੂਰਾ ਲਾਲ ਹੋ ਚੁੱਕਾ ਸੀਗਾ। ਪਤਾ ਨਹੀਂ ਕਿੰਨੇ ਸਿੱਖਾਂ ਦੀਆਂ ਪਵਿੱਤਰ ਦੇਹਾਂ, ਲਾਸ਼ਾਂ ਉਹ ਸਰੋਵਰ ਦੇ ਉੱਤੇ ਤੈਰਦੀਆਂ ਸੀਗੀਆਂ।
ਪਰਕਰਮਾ ਵਿੱਚ ਪਤਾ ਨਹੀਂ ਕਿੰਨੇ ਸਿੱਖ ਸ਼ਰਧਾਲੂਆਂ ਦੇ ਗੋਲੀਆਂ ਵੱਜੀਆਂ ਆ ਤੇ ਉਹ ਸਾਰੀ ਪਰਕਰਮਾ ਵੀ ਖੂਨ ਦੇ ਨਾਲ ਲੱਥਪੱਥ ਹੋਈ ਹੋਈ। ਦਰਬਾਰ ਸਾਹਿਬ ਦੇ ਇਮਾਰਤ ਨੂੰ, ਗੁੰਮਤ ਨੂੰ 350 ਤੋਂ ਵੱਧ ਗੋਲੀਆਂ ਲੱਗਦੀਆਂ। ਅੱਖਾਂ ਤੋਂ ਬਲਾਈਂਡ ਭਾਈ ਅਵਤਾਰ ਸਿੰਘ ਪੂਰੇਵਾਲ, ਜੋ ਗੁਰੂ ਘਰ ਦੇ ਕੀਰਤਨੀਏ ਨੇ, ਕੀਰਤਨ ਕਰਦਿਆਂ ਦੇ ਪੱਟ ਦੇ ਉੱਤੇ ਗੋਲਾ ਵੱਜਦਾ, ਪਰ ਕੀਰਤਨ ਕਰਨਾ ਨਹੀਂ ਛੱਡਦੇ। ਤੇ ਇਹ ਗੁਰੂ ਕੇ ਸਿੱਖ ਵੀ ਆਪਣੇ ਜੀਵਨ ਦੇ ਅੰਦਰ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਦਰਬਾਰ ਸਾਹਿਬ ਦੇ ਅੰਦਰ ਦੀ ਤਲਾਸ਼ੀ ਵੀ ਹੋਈ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤਲਾਸ਼ੀ ਵੀ ਹੋਈ, ਪਰ ਭਾਰਤੀ ਹਕੂਮਤ ਦੇ ਹੱਥ ਕੁਝ ਵੀ ਨਹੀਂ ਲੱਗਦਾ। ਸਾਡੀ ਲਾਇਬ੍ਰੇਰੀ, ਸੋਨਾ ਚਾਂਦੀ, ਹੋਰ ਕੀਮਤੀ ਸਮਾਨ ਭਾਰਤੀ ਹਕੂਮਤ ਆਪਣੇ ਨਾਲ ਲੁੱਟ ਕੇ ਲੈ ਜਾਂਦੀ ਹੈ। ਸੋ ਸਾਰਾ ਕੁਝ 6 ਜੂਨ ਨੂੰ ਵਰਤਿਆ। ਐਸਾ ਇੱਕ ਖੂਨੀ ਮੰਜ਼ਰ ਸੀਗਾ, ਜਿਹੜਾ ਵੀ ਕੋਈ ਦੇਖਦਾ ਸੀਗਾ ਉਹਦੀ ਰੂਹ ਕੰਬਦੀ ਸੀਗੀ ਕਿ ਮੈਂ ਕੀ ਦੇਖ ਲਿਆ ਆ। ਸੋ ਸਾਰਾ ਕੁਝ 6 ਜੂਨ ਨੂੰ ਵਾਪਰਿਆ ਜੀ। 6 ਜੂਨ 1984 ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਅਮਰੀਕ ਸਿੰਘ ਜੀ ਸ਼ਹੀਦੀ ਦਾ ਜਾਮ ਪੀਂਦੇ ਆ ਤੇ ਬੇਅੰਤ ਗੁਰੂ ਕੇ ਸਿੱਖਾਂ ਨੂੰ ਵੀ ਸ਼ਹੀਦ ਕੀਤਾ ਜਾਂਦਾ ਆ। ਕਿਸੇ ਨੂੰ ਪਾਣੀ ਦਾ ਘੁੱਟ ਨਹੀਂ ਹੈ ਪੀਣ ਨੂੰ ਦਿੱਤਾ ਜਾਂਦਾ, ਕੋਈ ਲੰਗਰ ਦਾ ਪ੍ਰਬੰਧ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਵੀ ਗੋਲੀ ਲੱਗਦੀ ਹੈ, ਗੁਰੂ ਘਰ ਦੇ ਕੀਰਤਨੀਆਂ ਨੂੰ ਵੀ ਸ਼ਹੀਦ ਕੀਤਾ ਜਾਂਦਾ ਆ। ਇਹ ਸਾਰਾ ਕੁਝ ਭਾਰਤੀ ਹਕੂਮਤ ਨੇ 6 ਜੂਨ 1984 ਨੂੰ ਇਹ ਸਾਰਾ ਮੰਜ਼ਰ ਖੇਡਿਆ ਤੇ 6 ਜੂਨ 1984 ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਅਮਰੀਕ ਸਿੰਘ ਜੀ ਸ਼ਹੀਦੀ ਦਾ ਜਾਮ ਪੀਂਦੇ ਆ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।